ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸਾ- ਸਾਧ ਸੰਗਤ ਜੀਓ, ਅਸੀਂ ਸ- ਕੈਨੇਡੀਅਨ ਸਿੱਖ ਯੂਥ ਫੈਡਰੇਸ਼ਨ ਤੋਂ ਤੇ ਬਾਈ ਪਰਮਿੰਦਰ ਸਿੰਘ ਹੁਣੇ ਮਿਸਟਰ ਸਿੰਘ ਪੀਜ਼ਾ ਤੋਂ ਅਸੀਂ ਆਏ ਹੋਏ ਆ ਇੱਥੇ ਪੀਜ਼ਾ ਲੈ ਕੇ ਵੀ। ਆਪਣੇ ਜਿਹੜਾ ਧਰਨਾ ਚੱਲ ਰਿਹਾ O I N P ਨੂੰ ਲੈ ਕੇ, O I N P ਦੀਆਂ ਜਿਹੜੀਆਂ ਫਾਈਲਾਂ ਬੰਦ ਹੋਈਆਂ ਉਹਨਾਂ ਨੂੰ ਖੁਲ੍ਹਾਉਣ ਨੂੰ ਲੈ ਕੇ ਤਾਂ ਇੱਥੇ ਧਰਨਾ ਚੱਲ ਰਿਹਾ। ਸੋ ਅਸੀਂ ਆਪਦਾ ਮਤਲਬ ਕਿ ਜੋ ਬਣਦਾ ਕਰਦਾ ਯੋਗਦਾਨ ਆ, ਉਹ ਆਪਦੇ ਪੱਧਰ ਤੇ ਪਾਵਾਂਗੇ ਜ਼ਰੂਰ। ਸੋ ਸਾਰੀ ਸੰਗਤ ਨੂੰ, ਸਾਰੀ ਕਮਿਊਨਿਟੀ ਨੂੰ ਇਹ ਬੇਨਤੀ ਹੈ ਜੀ, ਆਪਾਂ ਬੱਚਿਆਂ ਨਾਲ ਖੜੀਏ। ਸੋ ਛੋਟੀ ਜੀ ਗੱਲ 'ਚ ਤੁਹਾਨੂੰ ਨਿਬੇੜਦਾ ਵੀ ਰੌਲਾ ਕੀ ਹੋਇਆ। ਲਗਭਗ ਸਾਰਿਆਂ ਨੂੰ ਪਤਾ ਹੀ ਹੋਣਾ, ਬਟ ਜੇ ਕਿਸੇ ਨੂੰ ਨਾ ਪਤਾ ਹੋਵੇ, ਫਾਈਲਾਂ ਲੱਗੀਆਂ ਸੀਗੀਆਂ ਦੋ ਸਾਲਾਂ ਦੀਆਂ O I N P 'ਚ, ਤੇ ਬਟ ਰੌਲਾ ਕੀ ਪੈ ਗਿਆ ਕਿ ਇਹਨਾਂ ਨੇ ਟਾਈਮ ਤੇ ਆ ਕੇ ਫਾਈਲਾਂ ਬ- ਇਹਨਾਂ ਦੀਆਂ ਰਿਜੈਕਟ ਹੀ ਕਰਤੀਆਂ। ਜਵਾਬ ਇਹ ਦਿੱਤਾ, ਕਹਿੰਦੇ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕਿਹਨੇ ਫਰਾਡ ਫਾਈਲ ਲਾਈ ਆ ਤੇ ਕਿਹਦੀ ਫਾਈਲ ਸਹੀ ਆ। ਸੋ ਐਟ the and ਇਹ ਬੱਚਿਆਂ ਦੀ ਗਲਤੀ ਨਹੀਂ, ਜਿਨ੍ਹਾਂ ਨੇ ਫਾਈਲਾਂ ਸਹੀ ਲਾਈਆਂ ਉਹ ਵੀ ਇਹ ਸਫਰ ਕਰ ਰਹੇ ਆ। ਦੋ ਦੋ ਸਾਲ ਉਹਨਾਂ ਨੇ ਵੇਟ ਕੀਤੀ ਹੈ, ਇੱਥੇ ਕੰਮ ਕੀਤਾ, ਰੈਂਟ ਭਰੇ ਆ, ਟੈਕਸ ਦਿੱਤਾ, ਬਟ ਉਹ ਚੀਜ਼ਾਂ ਸਾਰੀਆਂ ਹੁਣ ਨੇਫਾਲ ਕਰਕੇ ਤੇ ਬੱਚਿਆਂ ਦਾ ਹੁਣ ਵਰਕ ਪਰਮਿਟ ਖਤਮ ਹੋ ਗਿਆ ਤੇ ਅੱਜ ਇਹ ਕਹਿ ਰਹੇ ਆ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਜੀ ਕਿ ਫਾਈਲਾਂ ਫਰਾਡ ਕਿਹੜੀ ਆ ਤੇ ਫਾਈਲ ਜਿਹੜੀ ਸਹੀ ਆ ਉਹ ਕਿਹੜੀ ਆ। ਇਹ ਅਸਲ 'ਚ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਤੁਸੀਂ ਭਾਲਣਾ ਕਿ ਕਿਹੜੀ ਫਰਾਡ ਆ ਤੇ ਕਿਹੜੀ ਫਾਈਲ ਸਹੀ ਆ। ਜਿਹੜੇ ਬੱਚੇ ਸਹੀ ਆ, ਜਿਨ੍ਹਾਂ ਨੇ ਸਹੀ ਫਾਈਲਾਂ ਲਾਈਆਂ, ਉਹਨਾਂ ਨੂੰ ਪੀਆਰ ਮਿਲਣੀ ਚਾਹੀਦੀ ਆ। ਸੋ ਇਸ ਬੇਸਿਸ ਤੇ ਅਸੀਂ ਨਾਲ ਖੜੇ ਆ, ਕਿਉਂਕਿ ਇੱਥੇ ਗਵਰਨਮੈਂਟ ਸਾਨੂੰ ਵੀ ਗਲਤ ਜਾਪਦੀ ਆ। ਸੋ ਸਾਰੀ ਕਮਿਊਨਿਟੀ ਨੂੰ ਬੇਨਤੀ ਆ, ਆਪਣੇ ਆਪ ਦੇ ਵੀਰ ਭਾਈ ਆ, ਸਾਰੇ ਬੱਚੇ ਆ, ਸੋ ਸਾਰੇ ਜਿੰਨੇ ਐਮਪੀ ਆ ਜਾਂ ਐਮਪੀਪੀ ਵੀਰ ਆ ਜਾਂ ਭੈਣਾਂ, ਸੋ ਬੇਨਤੀ ਆ ਜੀ ਆਪਾਂ ਸਾਰਿਆਂ ਦੇ ਨਾਲ ਖੜੀਏ। ਸੋ ਜੇ ਨਾਲ ਖੜਾਂਗੇ ਤਾਂ ਫੇਰ ਹੀ ਕੰਮ ਚੱਲਣੇ ਆ, ਪਹਿਲਾਂ ਵੀ ਨਾਲ ਖੜ ਕੇ ਕੰਮ ਚੱਲਦੇ ਆਏ ਆ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।